ਤੇ ਇੱਕ ਆਪਾਂ ਦੁਕਾਨ ਦੀ ਲੋਕੇਸ਼ਨ ਚੇਂਜ ਕਰੀ ਹੈ। ਪਹਿਲਾਂ ਆਪਣੀ ਬੱਸ ਸਟੈਂਡ ਦੇ ਉੱਪਰ ਦੁਕਾਨ ਸੀ ਤੇ ਹੁਣ ਥੋੜੀ ਪਿੱਛੇ ਹਟਵੀਂ ਦੁਕਾਨ ਹੈਗੀ। ਤੇ ਜੇ ਤੁਹਾਨੂੰ ਦੁਕਾਨ ਦੇ ਵਿੱਚ ਲੱਭਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਅੱਠ ਸੌ ਪਚਵੰਜਾ ਦੇ ਉੱਤੇ ਆਪਾਂ ਸੋਲਾਂ ਇੰਚੀ ਸੈੱਟ ਲਾ ਕੇ ਦਿੱਤਾ ਤੇ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੁਹਾਨੂੰ ਪਹਿਲਾਂ ਸੈੱਟ ਬਾਰੇ ਦੱਸ ਦਈਏ। ਦੋ ਬੇਸਾਂ ਲੱਗੀਆਂ ਹੋਈਆਂ, ਸੋਲਾਂ ਲੱਗੀਆਂ ਤੇ ਨੌਂ ਸਪੀਕਰ ਲੱਗੇ ਹੋਏ ਨੇ ਪੇਟੀ ਦੇ ਵਿੱਚ ਛੇ ਇੰਚੀ, ਤੇ ਚਾਰ ਆਪਾਂ ਓਵਲ ਦੇ ਵਿੱਚ ਲਾ ਕੇ ਦਿੱਤੇ ਆ ਤੇ ਬਾਕੀ ਆਪਾਂ ਅੱਠ ਵਾਲਾ ਮੋਨੋ ਲਾ ਕੇ ਦਿੱਤਾ। ਮੋਨੋ ਦਾ ਟੂਲ, ਸੋਲਾਂ ਜੀ ਬੀ ਦੀ ਪੈਨ ਡਰਾਈਵ, ਛੇ ਮਹੀਨਿਆਂ ਦੀ ਵਾਰੰਟੀ ਤੇ ਪੱਤੀਆਂ ਤੋਂ ਲੈ ਕੇ ਆਪਾਂ ਸਾਰੀ A to Z ਬਾਈ ਨੂੰ ਫਿਟਿੰਗ ਕਰਕੇ ਦਿੱਤੀ ਆ। ਇੱਕ ਲਾ ਕੇ ਦਿੱਤੀ ਆ ਆਪਾਂ ਬਾਈ ਨੂੰ ਫਾਈਬਰ ਛਤਰੀ ਸਿੰਪਲ ਦੇ ਵਿੱਚ, ਬਾਰ ਲਾਈਟ ਤੇ ਫੈਨ, ਐਲ ਈ ਡੀ ਲਾਈਟਾਂ, ਤੇ ਆਪਾਂ ਸਾਰੀ ਛਤਰੀ ਦੀ ਫਿਟਿੰਗ ਕਰਕੇ ਦਿੱਤੀ ਆ। ਤੇ ਬਾਈ ਨਾਲ ਕਰਦੇ ਆਪਾਂ ਗੱਲਬਾਤ ਹਨਾ, ਕਿਵੇਂ ਲੱਗਿਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕਿ- ਅਹ ਕਿਵੇਂ ਲੱਗਿਆ ਬਾਈ ਸੈੱਟ ਤੁਹਾਨੂੰ?
ਸੈੱਟ ਬਹੁਤ ਵਧੀਆ ਲੱਗਿਆ ਵੀਰੇ।
ਵਧੀਆ?
ਹਾਂ ਜਮਾ।
ਬੇਸ ਬਾਜ ਕਿਵੇਂ ਆ?
ਜਮਾ ਬਹੁਤ ਵਧੀਆ ਵੀਰੇ।
ਠੀਕ ਹੈ ਬਾਈ ਜੀ। ਆਪਣੇ ਕੋਲੋਂ ਬਾਈ ਪਹਿਲੀ ਵਾਰ ਲਵਾਇਆ ਤੁਸੀਂ ਸੈੱਟ?
ਹਾਂ, ਆਪਣੇ ਤੋਂ ਪਹਿਲੀ ਵਾਰ ਲਵਾਇਆ ਵੀਰੇ।
ਤੇ ਪਹਿਲਾਂ ਬਾਈ ਤੁਸੀਂ ਦੱਸਦੇ ਸੀ ਆਪਣੇ ਕੋਲੋਂ ਕਟਾਇਆ ਤੁਸੀਂ ਸੈੱਟ ਹਨਾ?
ਹਾਂ। ਹਾਂ ਵੀਰੇ, ਪਹਿਲਾਂ ਲਵਾ ਕੇ ਲਿਆਂਦਾ ਸੀਗਾ ਤੇ ਉਹ ਜਚਿਆ ਨਹੀਂ ਇੰਨਾ।
ਅੱਛਾ। ਠੀਕ ਹੈ।
ਨਾਲੇ ਲਵਾਏ ਨੂੰ ਵੀ ਥੋੜਾ ਟਾਈਮ ਹੀ ਹੋਇਆ ਸੀਗਾ।
ਠੀਕ ਹੈ।
ਹਾਂਜੀ।
ਤੇ ਰੇਟ ਵੀ ਕਾਫੀ ਲਾਤਾ ਉਹਨੇ ਬੰਦੇ ਨੇ ਨਾ?
ਰੇਟ ਵੀ ਬਹੁਤ ਮਹਿੰਗਾ ਲਾਇਆ, ਹਾਂ।
ਠੀਕ ਹੈ ਬਾਈ। ਤੇ ਜੇ ਤੁਹਾਨੂੰ ਵੀ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਤੁਸੀਂ, ਜਿਹੜਾ ਸੋਲਾਂ ਇੰਚੀ, ਅ, ਦੋ ਸਬਵੂਫਰ, ਨੌ ਸਪੀਕਰ ਪੇਟੀ ਦੇ ਵਿੱਚ, ਤੇ ਦਸ ਲਾਉਣਾ ਦਸ ਲੱਗ ਜਾਣਗੇ, ਤਿੰਨ ਸਬਵੂਫਰ ਵਾਲੀ ਲਾਉਣੀ ਆ ਤਿੰਨ ਸਬਵੂਫਰ ਵਾਲੀ ਲੱਗ ਜੂਗੀ। ਬਾਕੀ ਕਾਫੀ ਮਾਡਲ ਬਣਦੇ ਨੇ, ਵੀਹ ਪੱਚੀ ਮਾਡਲ ਤਕਰੀਬਨ ਬਣਦੇ ਨੇ। ਤੇ ਇੱਕ ਆਪਾਂ ਦੁਕਾਨ ਦੀ ਲੋਕੇਸ਼ਨ ਚੇਂਜ ਕਰੀ ਹੈ। ਪਹਿਲਾਂ ਆਪਣੀ ਬੱਸ ਸਟੈਂਡ ਦੇ ਉੱਪਰ ਦੁਕਾਨ ਸੀ ਤੇ ਹੁਣ ਥੋੜੀ ਪਿੱਛੇ ਹਟਵੀਂ ਦੁਕਾਨ ਹੈਗੀ। ਤੇ ਜੇ ਤੁਹਾਨੂੰ ਦੁਕਾਨ ਦੇ ਵਿੱਚ ਲੱਭਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਤੇ ਬਾਕੀ ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਦੋਸਤੋ। ਧੰਨਵਾਦ।